ਸੰਗਤ ਜੀ, ਆਪ ਜੀ ਇਹ ਵੀਡੀਓ ਨੂੰ ਦੇਖ ਰਹੇ ਹੋ, ਇਹ ਵੀਰ ਸਰਜੀਤ ਸਿੰਘ ਆ ਜੀ, ਪਿੰਡ ਬੇਹਰਾ। ਇਹ ਵੀਰ ਦੇ ਹਾਲਾਤ ਐਸੇ ਬਣ ਗਏ ਸੀਗੇ ਜੀ, ਕੂੜਾ ਕਰਕਟ। ਜਦੋਂ ਬਿਮਾਰ ਹੋਇਆ, ਇਹਨੂੰ ਨਹੀਂ ਪਤਾ ਲੱਗਿਆ ਵੀ ਮੈਂ ਇੰਨਾ ਬਿਮਾਰ ਹਾਂ। ਜਦੋਂ ਘਰ ਦੇ ਵਿੱਚ ਇਕੱਲਾਪਣ ਸੀਗਾ, ਉਸ ਨੇ ਇਸ ਵੀਰ ਨੂੰ ਮਤਲਬ ਇੰਨਾ ਕੁ ਬਿਮਾਰ ਕਰਤਾ ਜੀ। ਆਪ ਜੀ ਦੇਖੋ, ਇਹ ਬਾਥਰੂਮ ਦੇ ਵਿੱਚ ਵੜ ਕੇ ਜਿਹੜਾ ਸੌਂਦਾ ਸੀਗਾ ਔਰ ਉੱਥੇ ਰੱਸੀਆਂ ਬੁਣੀ ਜਾਂਦਾ ਸੀ, ਗੰਦ ਮੰਦ। ਆਪ ਜੀ ਦੇਖੋ, ਹੱਥਾਂ ਦੇ ਉੱਪਰ ਕੀ ਕੁਛ ਵੀਰ ਨੇ ਬੰਨ੍ਹਿਆ ਵਾ ਸੀ, ਗੰਦੇ ਬਰਤਨ ਔਰ ਜਟਾਂ ਬਣ ਗਏ ਸੀਗੇ ਵਾਲ। ਔਰ ਅੱਜ ਦਾ ਹਾਲਾਤ ਆਪ ਜੀ ਦੇਖੋ ਸਰਜੀਤ ਵੀਰ ਦੇ ਉੱਪਰ, ਬੜੀ ਗੁਰੂ ਸਾਹਿਬ ਦੀ ਕਿਰਪਾ ਜੀ, ਬਹੁਤ ਜਿਹੜਾ ਮਹਾਰਾਜ ਦੀ ਐਸੀ ਕਿਰਪਾ ਦੇ ਨਾਲ ਅੱਜ ਇਹ ਆਪਣਾ ਜੀਵਨ ਜਿਹੜਾ ਬਤੀਤ ਕਰ ਰਹੇ ਨੇ ਜੀ, ਬੜੀ ਗੁਰੂ ਸਾਹਿਬ ਦੀ ਕਿਰਪਾ ਜੀ। ਸਤਿ ਸ਼੍ਰੀ ਅਕਾਲ। ਔਰ ਸੰਗਤ ਜੀ, ਹੁਣ ਸਰਜੀਤ ਬਾਈ ਦਾ ਜਿਹੜਾ ਲੱਤ ਆ, ਉਹ ਕੱਟਣੀ ਪਈ ਸੀਗੀ ਜੀ। ਹੁਣ ਸਰਜੀਤ ਬਾਈ ਦੀ ਲੱਤ ਲਵਾਉਣੀ ਆ ਜੀ। ਜੇ ਕੋਈ ਵੀਰ, ਕੋਈ ਡਾਕਟਰ ਐਸੇ ਹੈਗੇ ਜਿਹੜੇ ਘੱਟ ਰੇਟ ਦੇ ਉੱਪਰ ਇਹਨਾਂ ਦੀ ਲੱਤ ਲਵਾ ਸਕਦੇ ਨੇ ਔਰ ਕੋਈ ਦਾਨੀ ਸੱਜਣ ਹੈਗੇ ਜਿਹੜੇ ਇਹਨਾਂ ਦੀ ਲੱਤ ਦੇ ਵਿੱਚ ਸਹਾਇਤਾ ਕਰ ਸਕਦੇ ਨੇ, ਤਾਂ ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰਨ, ਤਾਂ ਜੋ ਸਰਜੀਤ ਦੋਨੇ ਪੈਰਾਂ ਦੇ ਉੱਪਰ ਖੜ੍ਹੇ ਹੋ ਸਕਣ। ਸਰਜੀਤ ਵੀਰੇ, ਖੜ੍ਹੇ ਹੋਏ ਤੁਸੀਂ? ਖੜ੍ਹੇ ਹੋ ਜਾਓ। ਹਾਂਜੀ, ਤੇ ਅੱਜ ਇੱਕ ਪੈਰ ਦੇ ਉੱਪਰ ਇਹਦੇ ਨਾਲ ਚੱਲਦੇ ਨੇ। ਸੰਗਤ ਜੀ, ਇਹਨਾਂ ਨੂੰ ਇੱਕ ਵਧੀਆ ਟੌਪ ਦੀ ਲੱਤ ਦੀ ਲੋੜ ਆ ਜੀ ਆਪਾਂ ਨੂੰ, ਤਾਂ ਜੋ ਇਹਨਾਂ ਦਾ ਜਿਹੜਾ ਨਾਪ ਦੇਖ ਕੇ ਵਧੀਆ ਲੱਤ ਇਹਨਾਂ ਦੇ ਲੱਗ ਜਾਵੇ ਔਰ ਇਹ ਦੋਨੇ ਲੱਤਾਂ ਦੇ ਉੱਪਰ ਆਪਣਾ ਜਿਹੜਾ ਜ਼ਿੰਦਗੀ ਦਾ ਆਨੰਦ ਲੈ ਸਕਣ ਜੀ। ਆਪ ਜੀ ਜ਼ਰੂਰ ਧਿਆਨ ਰੱਖਿਓ ਤਾਂ ਜਿਹੜਾ ਸਰਜੀਤ ਦਾ ਜਿਹੜਾ ਅਗਲਾ ਜੀਵਨ ਚੰਗਾ ਹੋ ਸਕੇ। ਜਦੋਂ ਸਰਜੀਤ ਵੀਰ ਨੂੰ ਲੈ ਕੇ ਆਏ ਸੀ, ਅਸੀਂ ਆਪ ਜੀ ਨੂੰ ਦਿਖਾ ਕੇ ਹਟੇ ਹਾਂ ਸਰਜੀਤ ਵੀਰ ਦੇ ਹਾਲਾਤ ਉਦੋਂ ਦੇ ਕੀ ਸੀਗੇ ਸੰਗਤ ਜੀ। ਔਰ ਅੱਜ ਬੜੀ ਗੁਰੂ ਸਾਹਿਬ ਦੀ ਕਿਰਪਾ, ਲੱਤ ਟੁੱਟੀ ਨੂੰ ਕਈ ਸਾਲ ਹੋ ਗਏ ਸੀਗੇ ਜੀ। ਜਦੋਂ ਵੀਰ ਰਹਿੰਦਾ ਸੀ, ਘਿਸਰ ਘਿਸਰ ਕੇ ਜਿਹੜਾ ਤੁਰਦਾ ਸੀ, ਮਤਲਬ ਘਿਸਰ ਘਿਸਰ ਕੇ ਲੱਤ ਟੇਢੀ ਮੇਢੀ ਜੁੜ ਗਈ ਸੀਗੀ ਜੀ। ਮਤਲਬ ਕੱਲੀਆਂ ਨਾੜਾਂ ਕਰਕੇ ਹੀ ਜਿਹੜਾ ਪੈਰ ਕਾਲਾ ਨਹੀਂ ਹੋਇਆ, ਨਾੜਾਂ ਰਾਹੀਂ ਖੂਨ ਜਾਈ ਗਿਆ। ਹੱਡੀ ਜਿਹੜੀ ਟੁੱਟ ਗਈ ਸੀ ਥੱਲੋਂ, ਮਤਲਬ ਬਿਲਕੁਲ ਫ੍ਰੀ ਸੀਗੀ। ਐਦਾਂ ਮਤਲਬ ਜਿਹੜਾ ਇਸ ਵੀਰ ਨੇ ਰੱਸੀਆਂ ਬੰਨ੍ਹੀਆਂ ਵੀ ਸੀਗੀਆਂ ਜੀ। ਔਰ ਅੱਜ ਦੇ ਹਾਲਾਤ ਆਪ ਜੀ ਦੇ ਸਾਹਮਣੇ ਨੇ। ਅਸੀਂ ਬੇਨਤੀ ਕਰਦੇ ਹਾਂ ਦਾਨੀ ਸੱਜਣਾਂ ਅੱਗੇ ਵੀ ਸੰਗਤ ਇਸ ਵੀਰ ਲਈ ਜ਼ਰੂਰ ਮਦਦ ਕਰੇ, ਤਾਂ ਜੋ ਇਹ ਆਪਣੀ ਲੱਤ ਦੇ ਉੱਪਰ ਖੜ੍ਹੇ ਹੋ ਕੇ ਆਪਣਾ ਜਿਹੜਾ ਜੀਵਨ ਬਤੀਤ ਕਰ ਸਕਣ ਜੀ।